ਇੱਕ ਦਿਨ ਆਊਗਾ ਰੰਧਾਵਾ ਸਾਹਿਬ, ਜਦੋਂ ਮੈਨੂੰ ਵੇਖਣ ਲਈ ਤੁਹਾਨੂੰ ਵੀ ਟਿਕਟ ਲੈਣੀ ਪਊ।
ਇੱਥੇ ਤੇਰੀ ਫਿਲਮ ਦਾ ਸੀਨ ਨਹੀਂ ਚੱਲ ਰਿਹਾ ਜੋ ਰਟੇ ਰਟਾਏ ਡਾਇਲੌਗ ਬੋਲੀ ਜਾਂਦਾ।
ਬਾਲੀਵੁੱਡ ਦੀ ਗੱਲ ਕੀਤੀ ਜਾਵੇ, ਬਹੁਤ ਸਾਰੀਆਂ ਫਿਲਮਾਂ ਹੁੰਦੀਆਂ ਨੇ, ਕਾਮੇਡੀ ਦੇ ਨਾਲ ਰਿਲੇਟਡ ਆਉਂਦੀਆਂ ਨੇ, ਮੋਟੀਵੇਸ਼ਨਲ ਫਿਲਮਾਂ ਬਹੁਤ ਘੱਟ ਆਉਂਦੀਆਂ ਨੇ। ਇਸ ਫਿਲਮ ਦੇ ਵਿੱਚ ਕਿੰਨਾ ਕੁ ਮੋਟੀਵੇਟ ਜਿਹੜਾ ਹੈ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗਾ?
ਇਹਦੇ ਵਿੱਚ ਇੱਕ ਡਾਇਲੌਗ ਆਉਂਦਾ, ਮੈਂ ਡਿੱਗਿਆ, ਮੈਂ ਟੁੱਟਿਆ, ਪਰ ਮੈਂ ਫੇਰ ਉੱਠਿਆ।
ਮੈਂ ਡਿੱਗਿਆ, ਮੈਂ ਟੁੱਟਿਆ, ਪਰ ਹਾਲੇ ਖਤਮ ਨਹੀਂ ਹੋਇਆ।
ਐਦਾਂ ਹੀ ਆਪਣੇ ਨਾਲ ਬੰਦਾ, ਹਰ ਬੰਦਾ ਰਿਲੇਟ ਕਰਦਾ। ਬੰਦਾ ਡਿੱਗਦਾ ਵੀ ਹੈ, ਢਹਿੰਦਾ ਵੀ ਹੈ, ਪਰ ਬੰਦੇ ਨੂੰ ਉੱਠਣਾ ਚਾਹੀਦਾ, ਵਾਰ-ਵਾਰ ਉੱਠਣਾ ਚਾਹੀਦਾ ਬੰਦੇ ਨੂੰ, ਹਾਰ ਨਹੀਂ ਮੰਨਣੀ ਚਾਹੀਦੀ।
ਹਾਰ ਨਹੀਂ ਮੰਨਣੀ ਚਾਹੀਦੀ।
ਇਸ ਫਿਲਮ ਵਿੱਚ ਵੀ ਤੁਸੀਂ ਦੇਖੋਗੇ ਕਿ ਕਿੰਨੀ ਮੋਟੀਵੇਸ਼ਨ ਮਿਲਦੀ ਹੈ, ਇੰਨੀ ਮੋਟੀਵੇਸ਼ਨ ਮਿਲਦੀ ਹੈ ਔਰ ਰਿਲੇਸ਼ਨਸ਼ਿਪ ਕਿਵੇਂ ਆਪਾਂ ਸਾਂਭ ਕੇ ਰੱਖਣੇ ਆ, ਇਹਦੀ ਬਹੁਤ ਤਕੜੀ ਮੋਟੀਵੇਸ਼ਨ ਹੈ, ਕਿਉਂਕਿ ਜੋ ਬੰਦਾ ਜਿੱਥੇ ਮਰਜ਼ੀ ਪਹੁੰਚ ਜਾਵੇ, ਪਰ ਜਦ ਫੈਮਿਲੀ ਦੀ ਜਦ ਤੱਕ ਬੰਦੇ ਕੋਲ ਸਪੋਰਟ ਹੈ ਨਾ, ਫੈਮਿਲੀ ਜ਼ਰੂਰੀ ਹੈ। ਇਹ ਫਿਲਮ ਦਾ ਸਬਜੈਕਟ ਬਹੁਤ ਸਟਰੋਂਗ ਹੈ ਔਰ ਫਿਲਮ ਜੋ ਇੱਕ ਇਹੋ ਜਿਹੀ ਫਿਲਮਾਂ ਬਣਾਉਣ ਲਈ ਇੱਕ ਜਿਗਰਾ ਚਾਹੀਦਾ। ਉਹ ਪ੍ਰੋਡਿਊਸਰਾਂ ਨੇ ਜਿਗਰਾ ਕੀਤਾ, ਡਾਇਰੈਕਟਰ ਨੇ ਜਿਗਰਾ ਕੀਤਾ, ਇਵਨ ਕਿ raj kundra ਭਾਜੀ ਉਹ ਡੈਬਿਊ ਕਰ ਰਹੇ ਹੈ, geeta basra ਮੈਮ ਉਹ ਆਪਣਾ ਕਾਫੀ ਦੇਰ ਬਾਅਦ, 10 ਸਾਲ ਬਾਅਦ ਫਿਲਮ ਇੰਡਸਟਰੀ ਦੇ ਵਿੱਚ ਵਾਪਸ ਆ ਰਹੇ ਹੈ। ਸੋ ਕੰਪਲੀਟ ਪੈਕੇਜ ਹੈ ਫਿਲਮ ਦੇ ਵਿੱਚ।
5 ਸਤੰਬਰ ਨੂੰ ਕਹਿ ਲਓ ਫਿਲਮ ਰਿਲੀਜ਼ ਹੋ ਰਹੀ ਹੈ। ਫਿਲਮ ਦਾ ਨਾਮ Mehar ਹੈ, ਦਰਸ਼ਕਾਂ ਦੀ ਪੂਰੀ ਮਿਹਰ ਹੋਏਗੀ।
ਬਿਲਕੁਲ ਜੀ ਬਿਲਕੁਲ, ਸਾਨੂੰ ਉਮੀਦ ਆ ਔਰ ਤੁਸੀਂ ਪਲੀਜ਼ ਮਿਹਰ ਕਰਿਓ ਤਾਂ ਕਿ ਅਸੀਂ ਤੁਹਾਡੇ ਸਾਹਮਣੇ ਅਜਿਹੇ ਕੰਟੈਂਟ, ਡਿਫਰੈਂਟ ਕੰਟੈਂਟ ਲੈ ਕੇ ਆਉਂਦੇ ਰਹੀਏ।
ਸੋ ਪੰਜਾਬੀ ਇੰਡਸਟਰੀ ਦੇ ਵਿੱਚ ਧੱਕ ਪਾਉਣ ਦੇ ਲਈ ਇੱਕ ਹੋਰ ਫਿਲਮ ਆ ਰਹੀ ਆ Mehar. ਜੇਕਰ ਗੱਲ ਕੰਟੈਂਟ ਦੀ ਕੀਤੀ ਜਾਵੇ ਤਾਂ ਕੰਟੈਂਟ ਬਹੁਤ ਯੂਨੀਕ ਹੈ, ਮੋਟੀਵੇਸ਼ਨਲ ਫਿਲਮ ਹੈ ਤੇ ਅਜਿਹੀਆਂ ਫਿਲਮਾਂ ਜਿਹੜੀਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਘੱਟ ਆਉਂਦੀਆਂ ਨੇ। raj kundra ਹੋ ਗਏ, geeta basra ਹੋ ਗਏ, ਫਿਲਮ ਦੇ ਵਿੱਚ ਲੀਡ ਰੋਲ 'ਚ ਨਜ਼ਰ ਆਉਣਗੇ। ਇੱਥੇ ਹੀ ਬਨਿੰਦਰ ਬੰਨੀ ਜੀ ਸਾਡੇ ਨਾਲ ਹੈ, ਜਿਨ੍ਹਾਂ ਦੇ ਵੱਲੋਂ ਇੱਕ ਵੱਖਰਾ ਕਿਰਦਾਰ ਜਿਹੜਾ ਫਿਲਮ ਦੇ ਵਿੱਚ ਨਿਭਾਇਆ ਜਾ ਰਿਹਾ। ਸੋ ਬੰਨੀ ਭਾਜੀ, ਤੁਸੀਂ ਇੰਨੀਆਂ ਫਿਲਮਾਂ ਕਰ ਚੁੱਕੇ ਹੋ, ਬਾਲੀਵੁੱਡ ਨੂੰ ਬਹੁਤ ਫਿਲਮਾਂ ਦਿੱਤੀਆਂ, ਇਸ ਫਿਲਮ ਦੇ ਵਿੱਚ ਤੁਹਾਡਾ ਕੀ ਕਿਰਦਾਰ ਹੈ, ਕੀ ਕੁਝ ਜਿਹੜਾ ਇਸ ਫਿਲਮ ਦੇ ਵਿੱਚ ਦਿਖਾਓਗੇ ਤੁਸੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਆਪਾਂ ਜਦੋਂ ਥੀਏਟਰ ਕਰਦੇ ਹਾਂ ਤਾਂ ਸਾਨੂੰ ਸਿਖਾਇਆ ਜਾਂਦਾ 9 moods of acting, 9 shades ਹੁੰਦੀਆਂ ਕਿ ਕਰੈਕਟਰ ਦੀਆਂ, ਐਕਟਰ ਦੀਆਂ। ਸੋ ਇਸ ਫਿਲਮ ਦੇ ਵਿੱਚ ਵੀ ਔਰ ਮੇਰੇ ਕਰੈਕਟਰ ਦੇ ਵਿੱਚ ਵੀ ਤੁਸੀਂ ਇਹ 9 ਸ਼ੇਡਸ ਦੇਖੋਗੇ। ਡਰਾਮਾ, ਕਾਮੇਡੀ, ਰੋਮਾਂਸ ਹੋ ਗਿਆ, ਇਮੋਸ਼ਨਸ ਹੋ ਗਿਆ, ਟ੍ਰੈਜੇਡੀ ਹੋ ਗਈ, ਫਰਸਟ੍ਰੇਸ਼ਨ ਹੋ ਗਈ, ਐਂਡ then ਸ਼ਿੰਗਾਰ ਰਸ ਹੋ ਗਿਆ, ਸਾਰਾ ਕੁਝ ਹੀ ਦੇਖੋਗੇ।
ਸੋ ਬਿਲਕੁਲ ਗੱਲ ਕੀਤੀ ਜਾਂਦੀ ਹੈ, ਜੇਕਰ ਬਾਲੀਵੁੱਡ ਦੀ ਗੱਲ ਕੀਤੀ ਜਾਵੇ, ਬਹੁਤ ਸਾਰੀਆਂ ਫਿਲਮਾਂ ਹੁੰਦੀਆਂ ਨੇ, ਕਾਮੇਡੀ ਦੇ ਨਾਲ ਰਿਲੇਟਡ ਆਉਂਦੀਆਂ ਨੇ, ਮੋਟੀਵੇਸ਼ਨਲ ਫਿਲਮਾਂ ਬਹੁਤ ਘੱਟ ਆਉਂਦੀਆਂ ਨੇ। ਇਸ ਫਿਲਮ ਦੇ ਵਿੱਚ ਕਿੰਨਾ ਕੁ ਮੋਟੀਵੇਟ ਜਿਹੜਾ ਹੈ ਦਰਸ਼ਕਾਂ ਨੂੰ ਦੇਖਣ ਨੂੰ ਮਿਲੇਗਾ? ਕਿਉਂਕਿ ਲੋਕ ਬਹੁਤ ਹੁੰਦੇ ਨੇ ਟੁੱਟੇ ਭੱਜੇ ਹੋਏ, ਜਿਹੜੇ ਜ਼ਿੰਦਗੀ ਤੋਂ ਹਾਰ ਜਾਂਦੇ ਨੇ ਕਿਤੇ ਨਾ ਕਿਤੇ, ਫਿਰ ਕਿਸਮਤ ਨੂੰ ਕੋਸਦੇ ਨੇ। ਲੱਗਦਾ ਵੀ ਕੋਈ ਬੂਸਟ ਅਪ ਮਿਲੇਗਾ ਇਸ ਫਿਲਮ ਤੋਂ?
ਬਿਲਕੁਲ ਜੀ ਬਿਲਕੁਲ, ਬਿਲਕੁਲ ਬੂਸਟ ਅਪ ਮਿਲੂਗਾ।
ਇਹਦੇ ਵਿੱਚ ਇੱਕ ਡਾਇਲੌਗ ਆਉਂਦਾ, ਮੈਂ ਡਿੱਗਿਆ, ਮੈਂ ਟੁੱਟਿਆ, ਪਰ ਮੈਂ ਫੇਰ ਉੱਠਿਆ। ਐਦਾਂ ਹੀ ਆਪਣੇ ਨਾਲ ਬੰਦਾ, ਹਰ ਬੰਦਾ ਰਿਲੇਟ ਕਰਦਾ। ਬੰਦਾ ਡਿੱਗਦਾ ਵੀ ਹੈ, ਢਹਿੰਦਾ ਵੀ ਹੈ, ਪਰ ਬੰਦੇ ਨੂੰ ਉੱਠਣਾ ਚਾਹੀਦਾ, ਵਾਰ-ਵਾਰ ਉੱਠਣਾ ਚਾਹੀਦਾ ਬੰਦੇ ਨੂੰ, ਹਾਰ ਨਹੀਂ ਮੰਨਣੀ ਚਾਹੀਦੀ।
ਹਾਰ ਨਹੀਂ ਮੰਨਣੀ ਚਾਹੀਦੀ।
ਸੋ ਇਸ ਫਿਲਮ ਵਿੱਚ ਵੀ ਤੁਸੀਂ ਦੇਖੋਗੇ ਕਿ ਕਿੰਨੀ ਮੋਟੀਵੇਸ਼ਨ ਮਿਲਦੀ ਹੈ, ਇੰਨੀ ਮੋਟੀਵੇਸ਼ਨ ਮਿਲਦੀ ਹੈ ਔਰ ਰਿਲੇਸ਼ਨਸ਼ਿਪ ਕਿਵੇਂ ਆਪਾਂ ਸਾਂਭ ਕੇ ਰੱਖਣੇ ਆ, ਇਹਦੀ ਬਹੁਤ ਤਕੜੀ ਮੋਟੀਵੇਸ਼ਨ ਹੈ, ਕਿਉਂਕਿ ਜੋ ਬੰਦਾ ਜਿੱਥੇ ਮਰਜ਼ੀ ਪਹੁੰਚ ਜਾਵੇ, ਪਰ ਜਦ ਫੈਮਿਲੀ ਦੀ ਜਦ ਤੱਕ ਬੰਦੇ ਕੋਲ ਸਪੋਰਟ ਹੈ ਨਾ, ਫੈਮਿਲੀ ਜ਼ਰੂਰੀ ਹੈ। ਬੰਦੇ ਕੋਲ ਫੈਮਿਲੀ ਦੀ ਸਪੋਰਟ ਆ, ਬੰਦਾ ਮਰਦਾ ਨਹੀਂ ਕਦੇ ਵੀ।
ਸੋ ਬਿਲਕੁਲ, ਜੇਕਰ ਗੱਲ ਕੀਤੀ ਜਾਵੇ, ਇੰਨੀਆਂ ਫਿਲਮਾਂ ਤੁਸੀਂ ਬਾਲੀਵੁੱਡ ਨੂੰ ਦੇ ਚੁੱਕੇ ਹੋ, ਵੱਖਰੇ ਕਿਰਦਾਰ ਤੁਸੀਂ ਨਿਭਾ ਚੁੱਕੇ ਹੋ, ਇਹ ਫਿਲਮ ਤੁਹਾਡੇ ਕੋਲ ਕਿਵੇਂ ਆਈ ਤੇ ਲੱਗਿਆ ਸੀ ਵੀ ਹਾਂ ਯਾਰ, ਜਿਹੜਾ ਕਰੈਕਟਰ ਹੈ ਫਿਲਮ ਦੇ ਵਿੱਚ ਮੈਨੂੰ ਮਿਲਿਆ, ਇਹ ਰੋਲ ਸਿਰਫ ਮੇਰੇ ਲਈ ਆ, ਹੋਰ ਕੋਈ ਲੱਗਦਾ ਨਹੀਂ ਵੀ ਮੇਰੇ ਤੋਂ ਬਿਹਤਰ ਨਹੀਂ ਕਰ ਸਕਦਾ?
ਨਹੀਂ, ਦੇਖੋ, ਬਹੁਤ ਐਕਟਰਸ ਨੇ ਜੋ ਮੇਰੇ ਤੋਂ ਬਿਹਤਰ ਨੇ, ਬਟ ਮੈਨੂੰ ਐ ਲੱਗਦਾ ਵੀ ਰੋਲ ਮੇਰੇ ਲਈ ਬਣਿਆ ਸੀ ਔਰ ਮੈਂ ਬਿਲਕੁਲ ਆਪਣੀ ਕੋਸ਼ਿਸ਼ ਕੀਤੀ ਹੈ।
ਮਤਲਬ ਇਨਸਾਫ ਕੀਤਾ ਹੈ ਰੋਲ ਦੇ ਨਾਲ।
ਬਾਕੀ ਦਰਸ਼ਕ ਦੱਸਣਗੇ, ਬਟ ਮੈਨੂੰ ਪੂਰੀ ਉਮੀਦ ਹੈ ਕਿ ਮੈਂ ਬਹੁਤ ਮਿਹਨਤ ਕੀਤੀ ਹੈ ਇਸ ਕਰੈਕਟਰ ਲਈ, ਕਿਉਂਕਿ ਰਕੇਸ਼ ਸਰ ਨੇ ਚੌਥੀ ਵਾਰ ਫਿਲਮ ਸ਼ੁਰੂ ਕੀਤੀ ਹੈ। ਪਹਿਲਾਂ 2017 ਚ ਕੀ ਸ਼ੁਰੂ ਕੀਤੀ ਸੀ, ਉਦੋਂ ਅਨਫੋਰਚੂਨੇਟਲੀ ਹੋ ਨਹੀਂ ਪਾਈ। ਫਿਰ 2019 ਚ, ਫਿਰ 20 ਚ ਵੀ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਦੋਂ 2024 ਚ ਫੇਰ ਮੈਨੂੰ ਕਾਲ ਆਉਂਦੀ ਹੈ, ਉਹਨਾਂ ਨੇ ਕਿਹਾ ਵੀ ਮੈਂ ਇੱਕ ਫਿਲਮ ਕਰ ਰਿਹਾ। ਮੈਂ ਕਿਹਾ ਸਰ ਕਿਹੜੀ? ਕਹਿੰਦੇ ਉਹੀ ਜਿਹੜੀ ਆਪਾਂ 2017, 18, 20 ਚ ਸ਼ੁਰੂ ਕਰ ਰਹੇ ਸੀ। ਮੈਂ ਸਰ ਨੂੰ ਕਿਹਾ, ਮੈਂ ਕਿਹਾ ਸਰ ਮੈਂ ਕਰ ਰਿਹਾ, ਮੈਂ ਡੇਟਸ ਮੈਨੇਜ ਕਰੂੰਗਾ, ਪਰ ਕੁਦਰਤੀ ਉਹਨਾਂ ਡੇਟਸ ਦੇ ਵਿੱਚ ਮੇਰੇ ਕੋਲ ਕੋਈ ਹੋਰ ਪ੍ਰੋਜੈਕਟ ਹੈ ਵੀ ਨਹੀਂ ਸੀ। ਸੋ ਉਹ ਜਦੋਂ ਰਕੇਸ਼ ਸਰ ਨੇ ਮੈਨੂੰ ਕਿਹਾ ਵੀ ਆਪਾਂ ਫਿਲਮ ਕਰ ਰਹੇ ਹਾਂ, ਸੋ ਸਰ ਨੂੰ ਮੈਂ ਮਿਲਿਆ, ਨਾਲ ਦੀ ਨਾਲ ਹੀ ਡਨ ਕਰਤੀ, ਕਿਉਂਕਿ ਇਹ ਫਿਲਮ ਦਾ ਸਬਜੈਕਟ ਬਹੁਤ ਸਟਰੋਂਗ ਹੈ ਔਰ ਫਿਲਮ ਜੋ ਇੱਕ ਇਹੋ ਜਿਹੀ ਫਿਲਮਾਂ ਬਣਾਉਣ ਲਈ ਇੱਕ ਜਿਗਰਾ ਚਾਹੀਦਾ। ਉਹ ਪ੍ਰੋਡਿਊਸਰਾਂ ਨੇ ਜਿਗਰਾ ਕੀਤਾ, ਡਾਇਰੈਕਟਰ ਨੇ ਜਿਗਰਾ ਕੀਤਾ, ਇਵਨ ਕਿ raj kundra ਭਾਜੀ ਉਹ ਡੈਬਿਊ ਕਰ ਰਹੇ ਹੈ, geeta basra ਮੈਮ ਉਹ ਆਪਣਾ ਕਾਫੀ ਦੇਰ ਬਾਅਦ, 10 ਸਾਲ ਬਾਅਦ ਫਿਲਮ ਇੰਡਸਟਰੀ ਦੇ ਵਿੱਚ ਵਾਪਸ ਆ ਰਹੇ ਹੈ। ਸੋ ਕੰਪਲੀਟ ਪੈਕੇਜ ਹੈ ਫਿਲਮ ਦੇ ਵਿੱਚ।
ਸੋ ਲੱਗਦਾ ਕੀ ਹੈ, 5 ਸਤੰਬਰ ਨੂੰ ਕਹਿ ਲਓ ਫਿਲਮ ਰਿਲੀਜ਼ ਹੋ ਰਹੀ ਹੈ, ਫਿਲਮ ਦਾ ਨਾਮ Mehar ਹੈ, ਦਰਸ਼ਕਾਂ ਦੀ ਪੂਰੀ ਮਿਹਰ ਹੋਏਗੀ?
ਬਿਲਕੁਲ ਜੀ ਬਿਲਕੁਲ, ਸਾਨੂੰ ਉਮੀਦ ਆ ਔਰ ਤੁਸੀਂ ਪਲੀਜ਼ ਮਿਹਰ ਕਰਿਓ ਤਾਂ ਕਿ ਅਸੀਂ ਤੁਹਾਡੇ ਸਾਹਮਣੇ ਅਜਿਹੇ ਕੰਟੈਂਟ, ਡਿਫਰੈਂਟ ਕੰਟੈਂਟ ਲੈ ਕੇ ਆਉਂਦੇ ਰਹੀਏ।
ਸੋ ਬਿਲਕੁਲ, ਇਹ ਸੀ ਕਿ ਬਨਿੰਦਰ ਬੰਨੀ ਜੀ, ਜੋ ਕਿ ਬਾਲੀਵੁੱਡ ਨੂੰ ਕਈ ਫਿਲਮਾਂ ਦੇ ਚੁੱਕੇ ਨੇ, ਸੋ Mehar ਦੇ ਵਿੱਚ ਵੀ ਇੱਕ ਵੱਖਰਾ ਕਿਰਦਾਰ ਨਿਭਾ ਰਹੇ ਨੇ। ਇਹਨਾਂ ਦਾ ਵੀ ਇਹੀ ਕਹਿਣਾ ਕਿ ਅਜਿਹਾ ਫਿਲਮਾਂ ਜਿਹੜੀਆਂ ਨੇ, ਅਜਿਹਾ ਕੰਟੈਂਟ ਜਿਹੜਾ ਆ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਘੱਟ ਆਉਂਦਾ ਹੈ। ਇਸੇ ਲਈ ਦਰਸ਼ਕਾਂ ਨੂੰ ਜਿਹੜਾ ਇਸ ਫਿਲਮ ਦੇ ਵਿੱਚ ਜ਼ਰੂਰ ਮੋਟੀਵੇਸ਼ਨ ਦੇਖਣ ਨੂੰ ਮਿਲੇਗੀ ਤੇ ਲੋਕਾਂ ਨੂੰ ਜਿਹੜੀ ਹੈ ਫਿਲਮ ਜਿਹੜੀ ਹੈ ਇੱਕ ਵਾਰ ਜ਼ਰੂਰ ਦੇਖਣੀ ਚਾਹੀਦੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.